ਓ ਯਾਰੀ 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 ਵਿੱਚ ਜਗਰਾਵਾਂ ਦੇ, ਜਿੱਥੇ ਲੱਗਦੀ ਰੌਸ਼ਨੀ ਭਾਰੀ, ਉਹ ਬੈਲੀਆਂ ਦਾ ਇਕੱਠ ਹੋ ਗਿਆ ਉੱਥੇ ਬੋਤਲਾਂ ਮੰਗਾ ਲੀਆਂ 40 ਵੀ 40 ਚੋਂ ਇੱਕ ਬਚਦੀ ਜਿਹੜੀ ਰੱਖ ਕੇ ਮਹਿਲ ਨਾਲ ਮਾਰੀ। ਉਹ ਮੁੜਛੀ ਡਾਂਗੋ ਦਾ, ਡਾਂਗੋ ਦਾ, ਡਾਂਗੋ ਦਾ, ਜਿਹੜਾ ਰੱਖਦਾ ਗੜਾਸੀ ਭਾਰੀ, ਉਹ ਮੋਦਨ ਕੌਂਕਿਆ ਦਾ ਜਿਹਨੇ ਕੁੱਟਤੀ ਪੰਡੌਰੀ ਸਾਰੀ। ਉਹ ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਪੁੱਤ ਜੱਟਾਂ ਦੇ। ਇਹ ਗਾਣਾ ਮੈਨੂੰ ਨਹੀਂ ਲੱਗਦਾ ਕੋਈ ਪੰਜਾਬੀ ਹੋਵੇ ਜਿਹਨੇ ਓਰੀਜਨਲ ਗਾਣਾ ਇਹ ਨਾ ਸੁਣਿਆ ਹੋਵੇ, ਤੇ ਨਾ ਹੀ ਕੋਈ ਪੰਜਾਬੀ ਇਹੋ ਜਿਹਾ ਹੋਊਗਾ ਜਿਹਨੇ ਇਹ ਫਿਲਮ ਨਾ ਦੇਖੀ ਹੋਵੇ ਪੁੱਤ ਜੱਟਾਂ ਦੇ, ਜਿਹੜੀ ਕਿ ਸਾਲ 1983 ਚ ਰਿਲੀਜ਼ ਹੋਈ ਸੀ। ਸਪੈਸ਼ਲ ਫਿਲਮ ਇਹ ਕਿਉਂ ਬਣ ਜਾਂਦੀ ਆ? ਕਿਉਂਕਿ ਇਸ ਫਿਲਮ ਦੇ ਵਿੱਚ ਧਰਮਿੰਦਰ ਤੇ ਸ਼ਤਰੂਘਨ ਸਿਨਹਾ ਨੇ ਕੰਮ ਕੀਤਾ ਸੀ, ਜਿਹੜੇ ਕਿ ਬਾਲੀਵੁੱਡ ਦੇ ਉਸ ਟਾਈਮ ਸੁਪਰਸਟਾਰ ਸੀ, ਤੇ ਧਰਮਿੰਦਰ ਦੀ ਉਸ ਟਾਈਮ ਤੂਤੀ ਬੋਲਦੀ ਸੀਗੀ ਬਾਲੀਵੁੱਡ ਵਿੱਚ, ਹਿੰਦੀ ਫਿਲਮਾਂ ਵਿੱਚ। ਪਰ ਇਹ ਫਿਲਮ ਥੋੜ੍ਹੀ ਜਿਹੀ ਕੰਟਰੋਵਰਸ਼ੀਅਲ ਉਸ ਲਈ ਤਾਂ ਬਣ ਜਾਂਦੀ ਆ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਧਰਮਿੰਦਰ ਇੱਕ ਬਹੁਤ ਵੱਡਾ ਸੁਪਰਸਟਾਰ ਸੀ ਤੇ ਸ਼ਤਰੂਘਨ ਸਿਨਹਾ ਧਰਮਿੰਦਰ ਦੇ ਮੁਕਾਬਲੇ ਅੱਧਾ ਵੀ ਹੈ ਨਹੀਂ ਸੀਗਾ। ਔਰ ਸਾਰੀ ਜ਼ਿੰਦਗੀ ਦੇ ਵਿੱਚ ਸ਼ਤਰੂਘਨ ਸਿਨਹਾ ਆਪਣੇ ਜਿਹੜਾ ਸਾਰਾ ਪੀਰੀਅਡ ਆ ਉਹਦਾ ਬਾਲੀਵੁੱਡ ਫਿਲਮਾਂ ਦਾ, ਇੰਡਸਟਰੀ ਦਾ, ਈਵਨ ਕਿ ਅੱਜ ਤੱਕ ਕਦੇ ਵੀ ਸ਼ਤਰੂਘਨ ਸਿਨਹਾ ਧਰਮਿੰਦਰ ਦੇ ਲਾਈਮਲਾਈਟ ਨੂੰ ਤੇ ਧਰਮਿੰਦਰ ਦੀ ਸਫਲਤਾ ਨੂੰ ਟੱਚ ਵੀ ਨਹੀਂ ਕਰ ਸਕਿਆ ਹੈਗਾ। ਪਰ ਇਹ ਫਿਲਮ ਦੇ ਵਿੱਚ, ਪੁੱਤ ਜੱਟਾਂ ਦੇ ਫਿਲਮ ਦੇ ਵਿੱਚ ਸ਼ਤਰੂਘਨ ਸਿਨਹਾ ਨੂੰ ਐਜ਼ ਏ ਲੀਜੈਂਡ the role ਦਿੱਤਾ ਗਿਆ ਸੀ ਤੇ ਧਰਮਿੰਦਰ ਨੂੰ ਇੱਕ ਹਰਿਆਣਵੀ ਜੱਟ ਦਾ ਰੋਲ ਦਿੱਤਾ ਗਿਆ ਸੀਗਾ, ਜਦ ਕਿ ਫਿਲਮ ਦੇ ਵਿੱਚ ਪਾਵਰਫੁਲ ਰੋਲ ਸੀਗਾ ਜਿਹੜਾ ਸ਼ਤਰੂਘਨ ਸਿਨਹਾ ਦਾ ਸੀਗਾ। ਅਸਲ ਦੇ ਵਿੱਚ ਬਾਲੀਵੁੱਡ ਫਿਲਮਾਂ ਵਿੱਚ ਕਦੇ ਵੀ ਇਹੋ ਜਿਹਾ ਕੋਈ ਵੀ ਫਿਲਮ ਚੱਕ ਕੇ ਦੇਖ ਲਓ ਤੁਸੀਂ, ਸ਼ਤਰੂਘਨ ਸਿਨਹਾ ਦਾ ਰੋਲ ਧਰਮਿੰਦਰ ਨਾਲੋਂ ਭਾਰੀ ਨਹੀਂ ਦੇਖੋਗੇ। ਪਰ ਇਸ ਫਿਲਮ ਦੇ ਵਿੱਚ ਸ਼ਤਰੂਘਨ ਸਿਨਹਾ ਦਾ ਰੋਲ ਧਰਮਿੰਦਰ ਨਾਲੋਂ ਬਹੁਤ ਜ਼ਿਆਦਾ ਪਾਵਰਫੁਲ ਸੀਗਾ ਤੇ ਧਰਮਿੰਦਰ ਨੂੰ ਐਜ਼ ਇੱਕ ਸਪੋਰਟਿੰਗ ਐਕਟਰ ਪੇਸ਼ ਕੀਤਾ ਗਿਆ ਸੀਗਾ। ਕੀ ਸੀ ਇਹ ਕਹਾਣੀ, ਅਸਲੀਅਤ ਕੀ ਸੀ, ਅੱਜ ਇਸੇ ਮੁੱਦੇ ਤੇ ਗੱਲਬਾਤ ਹੋਊਗੀ ਤੇ ਪੁੱਤ ਜੱਟਾਂ ਦੇ ਕੁਝ ਤੱਥ, ਕੁਝ ਗੱਲਾਂ ਸਾਂਝੀਆਂ ਕਰਨ ਦੀ ਤੁਹਾਡੇ ਨਾਲ ਕੋਸ਼ਿਸ਼ ਕਰੂੰਗਾ। ਇਸ ਫਿਲਮ ਨੂੰ ਕਈ ਪ੍ਰੋਡਿਊਸਰਾਂ ਨੇ ਬਣਾਇਆ ਸੀ, ਕਈ ਲੋਕਾਂ ਨੇ ਮਿਲ ਕੇ ਬਣਾਇਆ ਸੀ, ਪਰ ਇੱਕ ਖਾਸ ਪ੍ਰੋਡਿਊਸਰ ਹੈ ਜਿਹੜੇ ਕਿ ਸੁਰਿੰਦਰ ਵਾਲੀਆ ਨੇ, ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਸੀ। ਕੁਝ ਉਹਨਾਂ ਦੇ ਵੀ ਅੰਸ਼ ਪੇਸ਼ ਕਰਾਂਗੇ ਤੇ ਕੁਝ ਆਪਾਂ ਤੁਹਾਨੂੰ ਇਸ ਫਿਲਮ ਦੀਆਂ ਹੋਰ ਜਾਣਕਾਰੀਆਂ ਵੀ ਦੇਵਾਂਗੇ। ਖਾਸ ਮੁੱਦਾ ਆਪਣਾ ਇਹ ਰਹੂਗਾ, ਧਰਮਿੰਦਰ ਤੇ ਸ਼ਤਰੂਘਨ ਸਿਨਹਾ ਨੂੰ ਇਹ ਫਿਲਮ 'ਚ ਕਾਸਟ ਕਿਵੇਂ ਕੀਤਾ ਗਿਆ ਸੀਗਾ ਤੇ ਸ਼ਤਰੂਘਨ ਸਿਨਹਾ ਦਾ ਰੋਲ ਧਰਮਿੰਦਰ ਨਾਲੋਂ ਜ਼ਿਆਦਾ ਪਾਵਰਫੁਲ ਕਿਵੇਂ ਬਣਾਇਆ ਗਿਆ, ਕਿਉਂ ਦਿੱਤਾ ਗਿਆ ਉਹਨਾਂ ਨੂੰ ਇਹ ਰੋਲ, ਧਰਮਿੰਦਰ ਨੂੰ ਉਹ ਰੋਲ ਕਿਉਂ ਨਹੀਂ ਦਿੱਤਾ ਗਿਆ। ਇਸ ਮੁੱਦੇ ਦੇ ਉੱਤੇ ਹੀ ਗੱਲਾਂ ਰਹਿਣਗੀਆਂ। ਮੈਂ ਤੁਹਾਡਾ ਜ਼ਿਆਦਾ ਸਮਾਂ ਖਰਾਬ ਨਹੀਂ ਕਰੂੰਗਾ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ, ਤੇ ਅੱਜ ਗੱਲਾਂ ਹੋਣਗੀਆਂ ਪੁੱਤ ਜੱਟਾਂ ਦੇ, ਜਿਹੜੀ ਕਿ ਸਾਲ 1983 ਵਿੱਚ ਰਿਲੀਜ਼ ਹੋਈ ਸੀ, ਇੱਕ ਲੀਜੈਂਡ ਫਿਲਮ ਜਿਹਦਾ ਕਰੇਜ਼ ਅੱਜ ਵੀ ਉੱਦਾਂ ਹੀ ਬਰਕਰਾਰ ਆ। ਸੋਹਣਾ ਮੁੱਦਾ ਆ ਤੇ ਬਹੁਤ ਸੋਹਣਾ ਟੌਪਿਕ ਆ, ਇਹਦੇ ਉੱਤੇ ਗੱਲਬਾਤ ਹੋਊਗੀ। ਆਪਾਂ ਸ਼ੁਰੂ ਕਰਦੇ ਹਾਂ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਮੋਟੀ-ਮੋਟੀ ਜਾਣਕਾਰੀ ਦੇ ਦਿੰਦਾ ਹਾਂ ਕਿ ਪੁੱਤ ਜੱਟਾਂ ਦੇ ਫਿਲਮ ਸਾਲ 1983 ਸ਼ੁਰੂ ਹੋਈ ਸੀ। ਇਹ 'ਚ ਸ਼ਤਰੂਘਨ ਸਿਨਹਾ ਨੇ ਜਗ ਸਿੰਘ ਜੱਗਾ ਸਰਪੰਚ ਦਾ ਰੋਲ ਨਿਭਾਇਆ ਸੀ, ਬਲਦੇਵ ਖੋਸਾ ਸੁੱਖਾ ਦੇ ਕਿਰਦਾਰ ਵਿੱਚ ਸੀ, ਦਲਜੀਤ ਕੌਰ ਨੇ ਪਾਲੀ ਦਾ ਕਿਰਦਾਰ ਨਿਭਾਇਆ ਸੀ ਤੇ ਪ੍ਰਕਾਸ਼ ਗਿੱਲ ਜਗੀਰਾ ਦੇ ਰੋਲ ਦੇ ਵਿੱਚ ਸੀਗੇ। ਧਰਮਿੰਦਰ ਨੂੰ ਇਹ 'ਚ ਚੌਧਰੀ ਧਰਮ ਸਿੰਘ ਦਾ ਕਿਰਦਾਰ ਦਿੱਤਾ ਗਿਆ ਸੀ। ਰਿਹਾਨਾ ਸੁਲਤਾਨ ਇੱਕ ਬਾਲੀਵੁੱਡ ਦੀ ਹੀਰੋਇਨ ਰਹੀ ਆ, ਉਹਨਾਂ ਨੇ ਇਸ ਫਿਲਮ 'ਚ ਜਗ ਸਿੰਘ ਦੀ ਪਤਨੀ ਦਾ ਰੋਲ ਨਿਭਾਇਆ ਸੀ। ਇੱਕ ਸੁਰਿੰਦਰ ਸ਼ਿੰਦਾ ਸੀ ਆਪਣੇ ਜਿਹੜੇ ਗਾਉਣੇ ਵਾਲੇ, ਉਹਨਾਂ ਨੇ ਇਹ 'ਚ ਪਹਿਲੀ ਵਾਰ ਆਏ ਸੀਗੇ। ਮੇਲ ਮਿੱਤਰ ਮੁਹੰਮਦ ਸਦੀਕ ਗੱਗੂ ਗਿੱਲ ਨੇ ਵਿੱਚ ਭੂਮਿਕਾ ਨਿਭਾਈ ਸੀ। ਗੋਪੀ ਭੱਲਾ, ਵੇਦ ਗੋਸਵਾਮੀ, ਸੰਗੀਤਾ ਮਹਿਤਾ, ਰੁਪਿੰਦਰ ਗਿੱਲ ਜਿਹੜੇ ਕਿ ਗੱਗੂ ਗਿੱਲ ਦੇ ਬੜੇ ਭਰਾ ਨੇ, ਉਹਨਾਂ ਨੇ ਥਾਣੇਦਾਰ ਦਾ ਰੋਲ ਨਿਭਾਇਆ ਸੀ। ਇੱਕ ਖਾਸ ਰੋਲ ਹੋਰ ਆ ਉਹਦਾ ਮੱਖਣ ਸਿੰਘ ਦਾ, ਜਿਨ੍ਹਾਂ ਨੇ ਕਿ ਸੱਜਣ ਸਿੰਘ ਦਾ ਰੋਲ ਨਿਭਾਇਆ ਸੀ, ਜਿਹੜੇ ਕਿ ਪਾਲੀ ਦੇ ਪਿਤਾ ਦੇ ਰੋਲ ਦੇ ਵਿੱਚ ਸੀਗੇ। ਤੇ ਫਿਲਮ ਦੇ ਗਾਣੇ ਬੜੇ ਸੁਪਰ ਹਿੱਟ ਹੋਏ ਸੀ। ਗਾਣੇ ਇਹ 'ਚ ਤਕਰੀਬਨ 8 ਗਾਣੇ ਰੱਖੇ ਹੋਏ ਸੀ ਫਿਲਮ ਦੇ ਵਿੱਚ। ਇੱਕ ਤਾਂ ਜਿੰਦ ਯਾਰ ਦੀ ਸੀ, ਸੁਰਿੰਦਰ ਸ਼ਿੰਦਾ ਨੇ ਗਾਇਆ ਸੀ। ਪੁੱਤ ਜੱਟਾਂ ਦਾ ਜਿਹੜਾ ਟਾਈਟਲ Song ਸੀਗਾ ਉਹ ਸੁਰਿੰਦਰ ਸ਼ਿੰਦਾ ਨੇ ਦੇ ਨਾਲ ਅਮਰ ਸਿੰਘ ਚਮਕੀਲਾ ਤੇ ਪਾਲੀ ਦਿੱਤਵਾਲੀਆ ਤੇ ਕੁਲਦੀਪ ਪਾਰਸ ਨੇ, ਇਹ ਤਿੰਨ ਜਣਿਆਂ ਨੇ ਗਾਣਾ ਗਾਇਆ ਸੀਗਾ। ਅੱਜ ਕੱਲ੍ਹ ਦੀਆਂ ਕੁੜੀਆਂ ਮੁਹੰਮਦ ਸਦੀਕ ਨੇ ਗਾਣਾ ਗਾਇਆ ਸੀ। ਭੰਨ ਚੂੜੀਆਂ ਇਹ ਵੀ ਸੁਰਿੰਦਰ ਸ਼ਿੰਦਾ ਨੇ ਗਾਣਾ ਗਾਇਆ ਸੀ। ਬੋਲੀਆਂ ਸੀਗੀਆਂ ਇਹ 'ਚ ਜਾਣੀ ਕਿ ਗੁਲਸ਼ਨ ਕੋਮਲ, ਨਰਿੰਦਰ ਬੀਬਾ ਤੇ ਗੁਲਸ਼ਨ ਬਾਵਾ ਨੇ ਬੋਲੀਆਂ ਸੀਗੀਆਂ। ਇੱਕ ਛੱਲਾ ਸੀਗਾ ਜਿਹੜਾ ਨਿਰਮਲ ਸਿੱਧੂ ਨੇ ਫਿਲਮ ਨੇ ਗਾਇਆ ਸੀਗਾ। ਉਸ ਟਾਈਮ ਇੱਕ ਬਹੁਤ ਵਧੀਆ ਸਿੰਗਰ ਸੀਗੇ, ਹੁਣ ਵੀ ਮਤਲਬ ਸ਼ਾਇਦ ਹੈਗੇ ਨੇ ਉਹ, ਪਰ ਨਿਰਮਲ ਸਿੱਧੂ ਨੇ ਗਾਣਾ ਛੱਲਾ ਗਾਇਆ ਸੀ ਉਸ ਟਾਈਮ। ਇੱਕ ਤੈਨੂੰ ਹੱਥ ਦੇ ਨਰਿੰਦਰ ਬੀਬਾ ਤੇ ਸੁਰਿੰਦਰ ਸ਼ਿੰਦਾ ਨੇ ਇਹ ਵੀ ਗਾਣਾ ਗਾਇਆ ਸੀ। ਇੱਕ ਤੈਨੂੰ ਹੱਥ ਦੇ ਦੁਆਰਾ ਤੇ ਗਾਣਾ ਗਾਇਆ ਸੀ ਇਕੱਲਾ ਸੁਰਿੰਦਰ ਸ਼ਿੰਦਾ ਨੇ। ਗਾਣਿਆਂ ਕਰਕੇ ਫਿਲਮ ਬਹੁਤ ਜ਼ਿਆਦਾ ਕਰੇਜ਼ ਬਣਿਆ ਸੀ ਗਾਣੇ ਦਾ, ਕਿਉਂਕਿ ਗਾਣੇ ਬਹੁਤ ਜ਼ਿਆਦਾ ਸੁਪਰ ਹਿੱਟ ਸੀਗੇ। ਪਿਛਲੀ ਵੀਡੀਓ ਜਿਹੜੀ ਮੈਂ ਪੋਸਟ ਕਰ ਚੁੱਕਿਆ, ਉਹ 'ਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਦਲਜੀਤ ਕੌਰ ਤੇ ਬਲਦੇਵ ਖੋਸਾ ਨੇ ਇਹਦੇ ਵਿੱਚ ਜਿਹੜਾ ਕਿਰਦਾਰ ਨਿਭਾਇਆ ਸੀ ਤੇ ਖਾਸ ਕਰਕੇ ਦਲਜੀਤ ਕੌਰ ਨੂੰ ਕਿਵੇਂ ਇਸ ਫਿਲਮ 'ਚ ਲਿੱਤਾ ਗਿਆ ਸੀ। ਸੁਰਿੰਦਰ ਵਾਲੀਆ ਜੀ ਨੇ ਦੱਸਿਆ ਸੀਗਾ ਕਿ ਜਿਹੜੀ ਦਲਜੀਤ ਕੌਰ ਸੀਗੀ ਤੇ ਉਸ ਟਾਈਮ ਪ੍ਰੀਤੀ ਸਪਰੂ, ਦੋ ਹੀਰੋਇਨਾਂ ਦੀ ਚੜ੍ਹਾਈ ਹੁੰਦੀ ਸੀਗੀ, ਉਹਨਾਂ ਦੋਵਾਂ ਨੂੰ ਇਸ ਫਿਲਮ 'ਚ ਲੈਣਾ ਕਿ ਦੋਨਾਂ 'ਚੋਂ ਕਿਸੇ ਇੱਕ ਨੂੰ ਇਸ ਫਿਲਮ 'ਚ ਲੈਣਾ ਬਹੁਤ ਜ਼ਰੂਰੀ ਸੀ, ਤਾਂ ਉਹਨਾਂ ਨੇ ਦਲਜੀਤ ਕੌਰ ਤੱਕ ਅਪਰੋਚ ਕੀਤੀ ਸੀ। ਉਹਨਾਂ ਨੂੰ 25,000 ਰੁਪਏ ਇਸ ਰੋਲ ਦੀ ਪੇਸ਼ਕਸ਼ ਦਿੱਤੀ ਸੀ ਤੇ 25,000 ਰੁਪਏ ਦੀ ਫੀਸ ਦੇ ਉੱਤੇ ਉਹਨਾਂ ਨੇ ਫਿਲਮ ਸਾਈਨ ਕੀਤੀ ਸੀਗੀ। ਦੂਸਰੇ ਸੀਗੇ ਬਲਦੇਵ ਖੋਸਾ, ਉਹ ਫਿਲਮ ਦੇ ਪ੍ਰੋਡਿਊਸਰ ਵੀ ਸੀਗੇ ਤੇ ਇਸ ਕਰਕੇ ਫਿਲਮ ਦੇ ਮੇਨ ਰੋਲ ਦੇ ਵਿੱਚ ਬਲਦੇਵ ਖੋਸਾ ਨੂੰ ਰੱਖਿਆ ਗਿਆ ਸੀਗਾ। ਤੇ ਅੱਗੇ ਜਿਹੜਾ ਸਭ ਤੋਂ ਵੱਡਾ ਕੁਐਸਚਨ ਇਹ ਸੀਗਾ ਮੇਰੇ ਮਨ ਦੇ ਵਿੱਚ ਕਿ ਧਰਮਿੰਦਰ ਨੂੰ ਛੋਟਾ ਰੋਲ ਕਿਉਂ ਦਿੱਤਾ ਗਿਆ ਤੇ ਸ਼ਤਰੂਘਨ ਸਿਨਹਾ ਨੂੰ ਵੱਡਾ ਰੋਲ ਕਿਉਂ ਦਿੱਤਾ ਗਿਆ। ਇਹ ਗੱਲ ਮੈਂ ਖੁਦ ਆਪ ਨਹੀਂ ਤੁਹਾਨੂੰ ਦੱਸੂਗਾ, ਇਹ ਗੱਲ ਤੁਹਾਨੂੰ ਸੁਰਿੰਦਰ ਵਾਲੀਆ ਜੀ ਦੇ ਮੂੰਹ ਚੋਂ ਹੀ ਸੁਣਾਵਾਂਗੇ ਆਪਾਂ, ਕਿਉਂਕਿ ਰਿਕਾਰਡਿੰਗ ਮੇਰੇ ਕੋਲ ਹੈਗੀ ਆ, ਮੈਂ ਤੁਹਾਨੂੰ ਉਹੀ ਪ੍ਰੈਜ਼ੈਂਟ ਕਰਕੇ ਉਹਨਾਂ 'ਚ ਵੀ ਮੈਂ ਕੁਐਸਚਨ ਪੁੱਛਿਆ ਸੀ, ਖਾਸ ਕਰਕੇ ਇਹ ਗੱਲ ਦੀ ਸ਼ੁਰੂਆਤ ਕਿਵੇਂ ਹੋਈ ਸੀ, ਮੈਂ ਤੁਹਾਨੂੰ ਉਹ ਰਿਕਾਰਡਿੰਗ ਸੁਣਾਉਣ ਦੀ ਕੋਸ਼ਿਸ਼ ਕਰਦਾ ਹਾਂ।
ਇੱਕ ਮੈਂ ਤੁਹਾਨੂੰ ਹੋਰ ਪੁੱਛਦਾ ਜੀ, ਜਿਹੜੀ ਪੁੱਤ ਜੱਟਾਂ ਦੇ ਫਿਲਮ ਸੀਗੀ, ਉਹ 'ਚ ਧਰਮਿੰਦਰ ਤੇ ਸ਼ਤਰੂਘਨ ਸਿਨਹਾ ਨੂੰ ਵੀ ਲਿੱਤਾ ਗਿਆ ਸੀਗਾ ਜੀ।
ਹਾਂਜੀ ਹਾਂ।
ਤੇ ਉਹਨਾਂ ਦੀ ਕਾਸਟਿੰਗ ਕਿਵੇਂ ਹੋਈ ਸੀ ਜੀ?
ਨਹੀਂ, ਉਹ ਬਲਦੇਵ ਖੋਸੇ ਦੇ, ਨਹੀਂ, ਹਾਂ, ਨਹੀਂ, ਉਹ ਨਹੀਂ, ਉਹ ਬਲਦੇਵ ਖੋਸਾ, ਮੈਂ ਤੁਹਾਨੂੰ ਦੱਸਿਆ ਨਾ ਵੀ ਬਲਦੇਵ ਖੋਸਾ ਫਿਲਮ ਦਾ ਪਾਰਟਨਰ ਸੀਗਾ, ਪ੍ਰੋਡਿਊਸਰ ਸੀਗਾ,
ਕਿਹਨਾਂ ਨੇ ਕਰਾਈ ਸੀ ਮਤਲਬ? ਠੀਕ ਹੈ ਜੀ।
ਜਿਹੜਾ ਹੀਰੋ ਸੀਗਾ। ਤੇ ਇਹ ਆਪਣੇ ਦੋਸਤ ਸੀਗੇ ਬਲਦੇਵ ਖੋਸਾ, ਧਰਮਿੰਦਰ ਭਾਜੀ ਉਹਨਾਂ ਦੇ ਬਹੁਤ ਫੈਮਿਲੀ ਰਿਲੇਸ਼ਨ।
ਹੂੰ। ਅੱਛਾ ਜੀ।
ਤੇ ਸ਼ਤਰੂਘਨ ਸਿਨਹਾ ਤੇ ਬਲਦੇਵ ਖੋਸਾ ਇੰਸਟੀਚਿਊਟ ਪੁਣੇ ਤੋਂ ਇਕੱਠੇ ਪੜ੍ਹਦੇ ਹੁੰਦੇ ਸੀ, ਸਟੂਡੈਂਟ ਸੀਗੇ, ਇਕੱਠੇ ਯਾਰ ਸੀਗੇ।
ਹੂੰ। ਅੱਛਾ ਜੀ।
ਈਵਨ ਬਲਦੇਵ ਖੋਸਾ ਨੂੰ ਪਹਿਲਾਂ ਫਿਲਮਾਂ ਮਿਲ ਗਈ ਸੀ, ਐਜ਼ ਹੀਰੋ ਚੱਲ ਗਿਆ ਸੀ ਉਦੋਂ, ਸ਼ਤਰੂਘਨ ਸਿਨਹਾ ਸਟਰਗਲ ਕਰਦਾ ਸੀ ਅਜੇ।
ਹੂੰ ਹੂੰ ਹੂੰ।
ਤੇ ਉਹਨਾਂ ਦੇ ਰਿਲੇਸ਼ਨ ਸੀਗੇ ਤੇ ਫਿਰ ਬਲਦੇਵ ਖੋਸਾ ਹੀ ਉਹਨਾਂ ਨੂੰ ਲੈ ਕੇ ਆਇਆ ਸੀ। ਫ੍ਰੀ ਕੰਮ ਕੀਤਾ ਸੀ ਉਹਨਾਂ ਨੇ ਜਿੰਨੇ ਦਿਨ ਵੀ ਕੀਤਾ ਧਰਮਿੰਦਰ ਤੇ ਸ਼ਤਰੂਘਨ ਸਿਨਹਾ ਨੇ।
ਨਹੀਂ, ਇੱਕ ਮੈਨੂੰ ਵੀ ਤੇ ਤਕਰੀਬਨ ਹਰੇਕ ਪੰਜਾਬੀ ਨੂੰ ਇੱਕ ਗੱਲ ਖਟਕਦੀ ਰਹਿੰਦੀ ਆ ਜਦੋਂ ਪੁੱਤ ਜੱਟਾਂ ਦੇ ਫਿਲਮ ਦੇਖਦੇ ਆ, ਜਦੋਂ ਕਿ ਧਰਮਿੰਦਰ ਪੰਜਾਬ 'ਚ ਰਹਿਣ ਵਾਲੇ ਬੰਦੇ ਸੀਗੇ ਜੀ, ਇੱਕ ਜੱਟ ਵੀ ਸੀਗੇ, ਦੇਸੀ ਵੀ ਸੀਗੇ, ਉਹਨਾਂ ਨੂੰ ਪੰਜਾਬੀ ਪਿਓਰ ਆਉਂਦੀ ਵੀ ਸੀਗੀ, ਤੇ ਸ਼ਤਰੂਘਨ ਸਿਨਹਾ ਦਾ ਕੋਈ ਪੰਜਾਬੀ ਪਿਛੋਕੜ ਵੀ ਹੈ ਨਹੀਂ ਸੀਗਾ। ਉਹਨਾਂ ਨੂੰ ਪੰਜਾਬ ਜਿਹੜਾ ਰੋਲ ਦਿੱਤਾ ਗਿਆ, ਉਹ ਮਤਲਬ ਐਜ਼ ਏ ਲੀਜੈਂਡ the role ਦਿੱਤਾ ਗਿਆ ਸੀ ਪੁੱਤ ਜੱਟਾਂ ਦੀ ਫਿਲਮ ਦੇ ਵਿੱਚ, ਤੇ ਧਰਮਿੰਦਰ ਉਹਨਾਂ ਨੂੰ ਮਤਲਬ ਹਰਿਆਣਵੀ ਇੱਕ ਮਤਲਬ ਜੱਟ ਦਾ ਰੋਲ ਦਿੱਤਾ ਗਿਆ ਸੀਗਾ। ਤੇ ਉਹ ਕਿਉਂ ਕੀਤਾ ਗਿਆ ਸੀ ਇੱਦਾਂ ਵੀ ਧਰਮਿੰਦਰ ਨੂੰ ਸ਼ਤਰੂਘਨ ਸਿਨਹਾ ਵਾਲਾ ਰੋਲ ਕਿਉਂ ਨਹੀਂ, ਜਦ ਕਿ ਸ਼ਤਰੂਘਨ ਸਿਨਹਾ ਬਾਲੀਵੁੱਡ ਇੰਡਸਟਰੀ ਵਿੱਚ ਧਰਮਿੰਦਰ ਦੇ ਛੋਟੇ ਭਾਈ, ਛੋਟੇ ਦੋਸਤ ਦੇ ਤੌਰ ਤੇ ਜਾਣੇ ਜਾਂਦੇ ਨੇ, ਤੇ ਉਹਨਾਂ ਦਾ ਕਿਰਦਾਰ ਵੀ ਮਤਲਬ ਧਰਮਿੰਦਰ ਦੇ ਬਰਾਬਰ ਕਦੇ ਵੀ ਸਾਰੀ ਮਤਲਬ ਉਹਨਾਂ ਦੀ ਜਰਨੀ ਦੇ ਵਿੱਚ ਕਦੇ ਵੀ ਧਰਮਿੰਦਰ ਤੋਂ ਵੱਡਾ ਕਿਰਦਾਰ ਉਹਨੂੰ ਕਦੇ ਆਫਰ ਹੀ ਨਹੀਂ ਹੋਇਆ ਕਿਤੇ ਵੀ। ਤੇ ਇਸ ਫਿਲਮ ਦੇ ਵਿੱਚ ਪੁੱਤ ਜੱਟਾਂ ਜਿਹੜੀ ਕਿ ਸਟਾਰਟਿੰਗ ਦੇ ਵਿੱਚ ਫਿਲਮ ਸੀ।
ਨਹੀਂ, ਕੋਈ ਏਦਾਂ ਦਾ ਕੋਈ ਇਸ਼ੂ ਨਹੀਂ ਸੀਗਾ, ਬਸ ਦੋਨੋਂ ਦੋ ਰੋਲ ਸੀਗੇ।
ਹੂੰ।
ਤੇ ਸ਼ਤਰੂਘਨ ਨੂੰ ਉਹ ਰੋਲ ਆਫਰ ਪਹਿਲਾਂ ਕੀਤਾ ਸੀਗਾ।
ਅੱਛਾ ਜੀ।
ਸ਼ਤਰੂਘਨ ਨੇ ਉਹਨੂੰ ਹਾਂ ਕਰਤੀ ਸੀਗੀ ਵੀ ਚੱਲ ਠੀਕ ਹੈ, ਇਹ ਰੋਲ ਮੈਂ ਕਰੂੰਗਾ।
ਅੱਛਾ ਜੀ। ਉਹ ਹੂੰ।
ਉਹ ਤੋਂ ਬਾਅਦ ਫਿਰ ਪ੍ਰੋਗਰਾਮ ਬਣ ਗਿਆ ਵੀ ਧਰਮਿੰਦਰ ਨੂੰ ਵੀ ਪਾਈਏ।
ਅੱਛਾ ਜੀ।
ਫਿਰ ਧਰਮਿੰਦਰ ਨੂੰ ਪਾਉਣ ਲਈ ਫਿਰ ਇਹ ਰੋਲ ਤਿਆਰ ਕੀਤਾ ਗਿਆ।
ਅੱਛਾ, ਬਾਅਦ ਚ ਰੋਲ ਤਿਆਰ ਕੀਤਾ ਗਿਆ ਉਹ।
ਹਾਂ, ਧਰਮਿੰਦਰ ਨੂੰ ਪਾਉਣ ਲਈ, ਕਿਉਂਕਿ ਧਰਮਿੰਦਰ ਦਾ ਭਰਾ ਨਾਲ ਲਿਖਾਰੀ ਵੀ ਸੀ ਵਿੱਚ ਸਾਡੇ ਨਾਲ।
ਅੱਛਾ ਜੀ।
ਧਰਮਿੰਦਰ ਦੇ ਭਰਾ ਦਾ ਨਾਂ ਅਜੀਤ ਦਿਓਲ ਸੀ।
ਅੱਛਾ, ਉਹਨਾਂ ਨੇ ਫਿਲਮ ਲਿਖੀ ਸੀ ਹੈ ਜੀ?
ਤੇ ਉਹਨੇ ਲਿਖੀ ਨਹੀਂ ਸੀ, ਉਹ ਵੀ ਨਾਲ ਸੀ, ਹਿੱਸੇਦਾਰ ਸੀ ਮਤਲਬ ਲਿਖਣ ਦੇ ਵਿੱਚ, ਉਹਦਾ ਸਲਾਹਕਾਰ ਸੀ, ਉਹਦਾ ਯਾਰ ਦੋਸਤ ਵੀ ਸੀ, ਕਿਉਂਕਿ ਧਰਮਿੰਦਰ ਤਾਂ ਉਹਨਾਂ ਦੇ ਨਾਲ ਬਿਜ਼ੀ ਸੀਗਾ।
ਸਮਝ ਗਿਆ ਪਾਰਟਨਰ।
ਤੇ ਇਹ ਫਿਰ ਇਹੀ ਗਰੁੱਪ ਹੁੰਦਾ ਸੀ ਸਾਡਾ, ਬਲਦੇਵ ਖੋਸਾ ਤੇ ਇਹ ਅਜੀਤ ਤੇ ਪੁੱਤ ਜੱਟਾਂ 'ਚ ਪ੍ਰਕਾਸ਼ ਗਿੱਲ ਜਿਹੜਾ ਵਿਲਨ ਸੀਗਾ, ਤੇ ਇਹ ਬਰਿੰਦਰ ਇਹਦਾ ਸਾਡੂ ਆਪਣਾ ਆਪਣਾ ਅਜੀਤ ਦਾ, ਇਹ ਸਾਰੇ ਗਰੁੱਪ ਜਿਹਾ ਹੁੰਦਾ ਸੀ, ਜਦੋਂ ਵਿਹਲੇ ਹੁੰਦੇ ਤਾਸ਼ ਖੇਡਦੇ ਰਹੀਦਾ ਸੀਗਾ, ਤੇ ਇਸ ਕਰਕੇ ਉਦੋਂ ਫਿਰ ਕਿਹਾ ਯਾਰ ਵੀ ਧਰਮਿੰਦਰ ਨੂੰ ਵੀ ਪਾਇਆ ਜਾਵੇ, ਫਿਰ ਉਦੋਂ ਰੋਲ ਕ੍ਰੀਏਟ ਕੀਤਾ ਗਿਆ ਸੀ ਬਾਅਦ ਚ।
ਹੂੰ। ਹਾਂਜੀ ਹਾਂਜੀ। ਹੂੰ। ਅੱਛਾ ਜੀ। ਬਾਅਦ ਚ ਰੋਲ ਕੀਤਾ ਗਿਆ। ਅਸੀਂ ਵੀ ਤਾਂ ਹੀ ਜਦੋਂ ਦੇ ਅਸੀਂ ਸੋਚਦੇ ਹੁੰਦੇ ਸੀ ਵੀ ਧਰਮਿੰਦਰ ਦਾ ਕਿਰਦਾਰ ਵੀ ਵੱਡਾ ਸੀ, ਨਾਂ ਵੀ ਵੱਡਾ ਸੀ, ਪੰਜਾਬੀ 'ਚ ਵੀ ਉਹ ਨੇੜੇ ਨੇੜੇ ਜ਼ਿਆਦਾ ਜਾਣਦੇ ਸੀ ਪੰਜਾਬੀ, ਔਰ ਜੱਟ ਵੀ ਸੀਗੇ ਉਹ, ਉਹਨਾਂ 'ਚ ਔਰਾ ਵੀ ਸੀਗਾ, ਵੀ ਉਹਨਾਂ ਨੂੰ ਪਤਾ ਨਹੀਂ ਕਿਉਂ ਛੋਟ ਹਰਿਆਣਵੀ ਕਰ। ਚਲੋ ਵਧੀਆ ਤੁਸੀਂ ਜਵਾਬ ਇਹਦਾ ਦਿੱਤਾ, ਕਿਉਂਕਿ ਮੇਰੇ ਮਨ 'ਚ ਬਹੁਤ ਚਿਰ ਦਾ ਇਹ ਸਵਾਲ ਸੀਗਾ ਜੀ। ਤੇ ਇੱਕ
ਹੁਣ ਤੁਸੀਂ ਹਿਸਾਬ ਲਾ ਲਓ ਵੀ ਧਰਮਿੰਦਰ ਨੇ ਬਿਨਾਂ ਪੈਸਿਆਂ ਤੋਂ ਇਹ ਫਿਲਮ ਕੀਤੀ ਸੀਗੀ। ਔਰ ਤੁਸੀਂ ਇਹ ਦੇਖੋ ਵੀ ਉਹ ਬਲਦੇਵ ਖੋਸਾ ਦੇ ਦੋਸਤ ਸੀ ਅਜੀਤ ਸਿੰਘ ਦਿਓਲ ਹੋਣੀ। ਅਜੀਤ ਸਿੰਘ ਦਿਓਲ ਜਿਹੜੇ ਕਿ ਧਰਮਿੰਦਰ ਦੇ ਵੱਡੇ ਭਰਾ ਨੇ, ਉਹਨਾਂ ਨੇ ਫਿਲਮ ਲਿਖੀ ਸੀ। ਅਸਲ 'ਚ ਫਿਲਮ ਲਿਖਣ ਵਾਲੇ ਦੇ ਵਿੱਚ ਇੱਕ ਦੋਸਤਾਂ ਦੀ ਇੱਕ ਫਿਲਮ ਸੀਗੀ। ਤੁਸੀਂ ਇਹ ਦੇਖੋ ਵੀ ਧਰਮਿੰਦਰ ਨੂੰ ਫਿਲਮ ਦੀ ਕਾਸਟ ਕੰਪਲੀਟ ਹੋਣ ਤੋਂ ਬਾਅਦ 'ਚ ਇਹ ਰੋਲ ਦੁਬਾਰਾ ਤੇ ਲਿਖਿਆ ਗਿਆ ਧਰਮਿੰਦਰ ਦਾ ਰੋਲ ਉਸ ਫਿਲਮ 'ਚ ਰੱਖਣ ਲਈ। ਇੱਕ ਵੈਸੀ ਗੱਲ ਚੱਲੀ, ਅਜੀਤ ਸਿੰਘ ਦਿਓਲ ਹੋਣੀ ਜਾਂ ਹੋਰ ਦੋਸਤਾਂ ਦੀ ਆਪਸ 'ਚ ਗੱਲਬਾਤ ਚੱਲੀ ਕਿ ਧਰਮਿੰਦਰ ਨੂੰ ਵੀ ਕਾਸਟ ਕਰਨਾ ਚਾਹੀਦਾ ਫਿਲਮ ਵਿੱਚ, ਕਿਉਂਕਿ ਧਰਮਿੰਦਰ ਦਾ ਭਰਾ ਵੀ ਸੀਗਾ। ਉਸ ਤੋਂ ਪਹਿਲਾਂ ਸ਼ਤਰੂਘਨ ਸਿਨਹਾ ਨੂੰ ਪਹਿਲਾਂ ਕਾਸਟ ਕਰ ਲਿੱਤਾ ਗਿਆ ਸੀਗਾ ਇਸ ਫਿਲਮ ਦੇ ਵਿੱਚ। ਸਟੋਰੀ ਧਰਮਿੰਦਰ ਤੋਂ ਬਗੈਰ ਇਹ ਫਿਲਮ ਬਣਨੀ ਸੀਗੀ। ਜਦੋਂ ਫਿਲਮ ਕੰਪਲੀਟ ਸ਼ੁਰੂ ਹੋ ਗਈ ਤੇ ਕਾਸਟਿੰਗ ਲਿਖੀ ਹੋ ਗਈ, ਕੰਪਲੀਟ ਕਾਸਟਿੰਗ ਹੋ ਗਈ, ਉਸ ਤੋਂ ਬਾਅਦ ਧਰਮਿੰਦਰ ਨੂੰ ਇਸ ਫਿਲਮ 'ਚ ਲਿੱਤਾ ਗਿਆ ਔਰ ਧਰਮਿੰਦਰ ਨੇ ਬਿਨਾਂ ਪੈਸਿਆਂ ਤੋਂ ਕੰਮ ਕੀਤਾ ਸੀ। ਗੱਲਾਂ ਹੋਰ ਵੀ ਬਹੁਤ ਸੁਣਨ ਵਾਲੀਆਂ ਨੇ, ਆਪਾਂ ਇਹ ਸੁਣਦੇ ਰਹੋ ਕਿਉਂਕਿ ਕਲਾਸਿਕ ਫਿਲਮ ਆ, ਕਲਟ ਫਿਲਮ ਆ, ਇਹਦੇ ਵਾਸਤੇ ਬਹੁਤ ਬਹੁਤ ਗੱਲਾਂ ਜਿਹੜੀਆਂ ਮੀਡੀਆ ਦੇ ਵਿੱਚ ਸਾਹਮਣੇ ਨਹੀਂ ਆਈਆਂ।
ਹੋਰ ਗੱਲ ਕਰਨੀ ਸੀ, ਉਹਦੇ ਵਿੱਚ ਜਿਹੜੀ ਐਡੀ ਬੜੀ ਸਟਾਰ ਕਾਸਟ ਸੀ, ਤਕਰੀਬਨ ਤੁਸੀਂ ਦੱਸ ਸਕਦੇ ਹੋ ਫਿਲਮ ਕਿੰਨੇ ਕੁ ਦੀ, ਪੁੱਤ ਜੱਟਾਂ ਦੇ ਫਿਲਮ ਕਿੰਨੇ ਕੁ 'ਚ ਤਿਆਰ ਹੋ ਗਈ ਸੀ, ਕਿੰਨੇ ਕੁ ਪੈਸੇ 'ਚ
ਇਹ ਵੀ ਸਭ ਤੋਂ ਵੱਡਾ ਕੁਐਸਚਨ ਆ, ਸੌਖਾ ਆਨਸਰ ਇਹਨਾਂ ਨੇ ਵੀ ਨਹੀਂ ਦਿੱਤਾ ਵੀ ਇਹ ਫਿਲਮ ਦੇ ਵਿੱਚ ਕਿੰਨੇ 'ਚ ਬਣੀ ਸੀ ਤੇ ਕਿੰਨੇ 'ਚ ਇਹਦੀ ਕਮਾਈ ਕਿੰਨੀ ਹੋਈ ਸੀਗੀ। ਅੱਜ ਤੱਕ ਨਾ ਤਾਂ ਕਿਤੇ ਰਿਟਰਨ 'ਚ ਆਏ ਫਿਲਮ ਕਿਤੇ ਵੀ ਵੀ ਇਹ ਪੈਸੇ ਨੇ ਕਿੰਨੇ ਕਮਾਏ ਸੀਗੇ, ਨਾ ਹੀ ਕਿਤੇ ਰਿਟਰਨ 'ਚ ਇਸ ਫਿਲਮ ਦੀ ਲਾਗਤ ਆ ਵੀ ਕਿੰਨੇ ਦੇ ਵਿੱਚ ਇਹ ਫਿਲਮ ਬਣੀ ਸੀਗੀ। ਇਹ ਕੁਐਸਚਨ ਵੀ ਬਹੁਤ ਜ਼ਰੂਰੀ ਸੀਗਾ ਕਰਨਾ ਤੇ ਉਹ ਆਪਾਂ ਕੀਤਾ। ਬਾਕੀ ਤੁਸੀਂ ਹੁਣ ਆਨਸਰ ਤੁਸੀਂ ਸੁਣ ਲਓ।
ਉਦੋਂ ਤਿਆਰ ਹੋ ਗਈ ਸੀਗੀ?
ਨਹੀਂ, ਫਿਲਮ ਉਦੋਂ ਕਿਉਂਕਿ ਪੈਸੇ ਪੂਸੇ ਤਾਂ ਹੁੰਦੇ ਹੀ ਨਹੀਂ ਸੀਗੇ, ਉਹਦਾ ਸਾਰੇ ਐਕਟਰ ਤੇ ਤਾਂ ਫ੍ਰੀ ਆਏ, ਸਿਵਾਏ ਦਲਜੀਤ ਕੌਰ ਨੂੰ ਪੈਸੇ ਦਿੱਤੇ ਸੀ।
ਅੱਛਾ ਜੀ।
ਦਲਜੀਤ ਕੌਰ ਤੋਂ ਇਲਾਵਾ ਉਸ ਫਿਲਮ ਦੇ ਵਿੱਚ ਪੈਸੇ ਦਿੱਤੇ ਮੇਹਰ ਮਿੱਤਲ ਨੂੰ।
ਹਾਂ, ਪੁੱਤ ਜੱਟਾਂ ਦੇ ਫਿਲਮ ਵਿੱਚ ਇਹ ਵੀ ਇੱਕ ਖਬਰ ਸੁਣਨ ਵਾਲੀ ਆ, ਕਹਿਣ ਦਾ ਮਤਲਬ ਪੁਰਾਣੀ ਗੱਲਾਂ ਨੇ, ਪੁਰਾਣੀਆਂ ਗੱਲਾਂ ਵਿੱਚ ਸਿਰਫ ਦੋ ਬੰਦਿਆਂ ਨੂੰ ਉਸ ਫਿਲਮ ਦੇ ਵਿੱਚ ਪੈਸੇ ਦਿੱਤੇ ਗਏ ਸੀ, ਇੱਕ ਤਾਂ ਦਲਜੀਤ ਕੌਰ, ਦੂਸਰੇ ਸੀਗੇ ਮੇਹਰ ਮਿੱਤਰ ਜੀ। ਬਾਕੀ ਸਾਰੀ ਫਿਲਮ ਦੇ ਵਿੱਚ ਜਿੰਨੇ ਵੀ ਐਕਟਰ ਕੰਮ ਕਰਨੇ ਸਾਰੇ ਫ੍ਰੀ ਸੀਗੇ। ਹੁਣ ਇਹ ਕਹਿੰਦੇ ਦੱਸਦੇ ਪਏ ਨੇ।
ਅੱਛਾ, ਦਲਜੀਤ ਕੌਰ ਤੇ ਮੇਹਰ ਮਿੱਤਲ ਨੂੰ ਪੈਸੇ ਦਿੱਤੇ, ਠੀਕ ਹੈ ਜੀ।
ਬਾਕੀ ਸਾਰੇ ਫ੍ਰੀ ਸੀ।
ਅੱਛਾ ਜੀ। ਤੇ ਫਿਰ ਹੁਣ ਇਹ ਵੀ ਦੱਸੋ ਜੀ ਨਾਲ, ਫਿਰ ਇਸ ਫਿਲਮ ਨੇ ਕਮਾਈ ਕਿੰਨੀ ਕੀਤੀ ਸੀ ਪੁੱਤ ਜੱਟਾਂ, ਕਿਉਂਕਿ ਕਿਤੇ ਵੀ ਇਸ ਚੀਜ਼ ਦਾ ਲਿਖਤ ਨਹੀਂ ਹੈਗੀ ਕਿਤੇ ਵੀ, ਨਾ ਕਿਤੇ ਇਹਦਾ ਨੋਟਿਸ ਕਿਤੇ ਹੈਗਾ ਕਿ ਵੀ, ਜਾਂ ਨਾ ਕਿਤੇ ਮੈਂਸ਼ਨ ਕੀਤਾ ਹੋਇਆ ਵੀ ਇਸ ਫਿਲਮ ਨੇ ਪੈਸੇ ਕਿੰਨੇ ਕਮਾਏ, ਕਿਉਂਕਿ ਫਿਲਮ ਅੱਜ ਤੱਕ ਉਸ ਫਿਲਮ ਦਾ ਕਰੇਜ਼ ਆ ਜੀ ਅੱਜ ਤੱਕ।
ਨਹੀਂ, ਫਿਲਮ ਦਾ ਅੱਜ ਤੱਕ ਕਰੇਜ ਹੀ ਰਹਿਣਾ ਉਹਦਾ ਫਿਲਮ, ਕਿਉਂਕਿ ਐਵਰਗ੍ਰੀਨ ਫਿਲਮ ਆ ਤੇ ਉਹਨੇ ਪੈਸੇ ਵੀ ਬਹੁਤ ਕਮਾਏ ਨੇ ਉਹਨੇ, ਤੇ ਉਹਦਾ ਕੋਈ ਜਵਾਬ ਨਹੀਂ ਹੈ।
ਜਵਾਬ ਦਿੰਦੇ ਨਹੀਂ, ਆਪਾਂ ਲੈਣਾ ਜਵਾਬ ਆਪਾਂ।
ਪੰਜਾਬੀ ਦੇ ਵਿੱਚ ਜੇ ਆਪਾਂ ਕਹੀਏ ਤੇ ਚੰਨ ਪਰਦੇਸੀ ਤੋਂ ਬਾਅਦ ਕੋਈ ਫਿਲਮ ਨੇ ਪੈਸਾ ਕਮਾਇਆ ਜਾਂ ਹਿੱਟ ਹੋਈ ਹੈ ਤਾਂ ਇਹ ਪੁੱਤ ਜੱਟਾਂ ਦੀ ਹੋਈ ਹੈ।
ਤੁਸੀਂ ਇਹਦਾ ਕੋਈ ਅੰਕੜਾ ਤਾਂ ਦੱਸੋ ਜੀ, ਕਹਿਣਾ ਤਾਂ ਆਪਾਂ ਕਹਿਣ ਜੋਗੇ ਤਾਂ ਹੋਈਏ ਵੀ ਉਹਨਾਂ ਸਮੇਂ 'ਚ ਇੰਨੀ
ਨਹੀਂ, ਆਂਕੜਾ ਇਹਦਾ ਦੇਣਾ ਮੁਸ਼ਕਿਲ ਹੀ ਲੱਗਦਾ ਕਿਉਂਕਿ ਬਹੁਤ
ਲੈ ਯਾਰ।
ਮੋਟਾ ਜਿਹਾ ਤਾਂ ਦੱਸੋ ਜੀ ਕੁਛ।
ਪੈਸੇ ਕਮਾਏ ਨੇ ਉਹਨੇ।
ਹੁਣ ਐਡਾ ਪੁਰਾਣਾ ਸਵਾਲ ਆ ਜੀ, ਕੋਈ ਐਡਾ ਮਨ 'ਚ ਕੋਈ ਇਹਦਾ ਆਨਸਰ ਤਾਂ ਮਿਲ ਜਾਵੇ, ਕੋਈ ਇੱਕ ਰਕਮ ਦਾ
ਨਹੀਂ, ਕਿਉਂਕਿ ਆਂਕੜਾ ਇਸ ਕਰਕੇ ਨਹੀਂ ਦੇ ਸਕਦੇ ਨਾ, ਕਿਉਂਕਿ ਆਂਕੜਾ ਪਤਾ ਹੀ ਨਹੀਂ ਹੈ।
ਕੋਈ ਤੁੱਕਾ ਜਿਹਾ ਤਾਂ ਹੋਊਗਾ ਨਾ ਜੀ, ਮੋਟਾ ਜਿਹਾ ਤਾਂ ਇੰਨਾ ਵੀ ਲੱਖ ਹੋ ਗਿਆ ਸੀ, 2 ਲੱਖ ਹੋ ਗਿਆ ਜੀ, 5, ਫਿਰ ਇੰਨਾ ਕੁ ਐ ਹੋ ਜਾਂਦਾ ਵੀ।
ਨਹੀਂ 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 ਨਹੀਂ, ਫਿਲਮ ਬਿਜ਼ਨਸ 40-50 ਲੱਖ ਦਾ ਕੀਤਾ ਹੋਣਾ ਹੈ।
ਹਾਂ,
ਹਾਂ, ਐ ਮਤਲਬ ਮੋਟਾ ਜਿਹਾ ਪਤਾ ਲੱਗ ਜਾਵੇ ਨਾ, ਮਤਲਬ ਜਿਵੇਂ ਕੋਈ ਕਰੋੜਾਂ ਚੱਲਦਾ, ਕੋਈ ਲੱਖਾਂ 'ਚ ਜੀ, ਇੱਦਾਂ ਪਤਾ ਲੱਗ ਜਾਵੇ।
ਨਹੀਂ ਨਹੀਂ ਨਹੀਂ, ਹਾਂ, ਨਹੀਂ ਨਹੀਂ ਨਹੀਂ, ਉਹਨੇ ਫਿਲਮ ਦਾ ਬਹੁਤ ਬਿਜ਼ਨਸ ਕੀਤਾ।
ਮਤਲਬ 40-50 ਲੱਖ ਦਾ ਬਿਜ਼ਨਸ। ਫਿਰ ਇਹਦੇ ਰਾਈਟਸ ਫਿਰ ਬਾਅਦ ਚ ਕਿਹਨੂੰ ਦਿੱਤੇ ਜੀ, ਰਾਈਟਸ ਜਿਹੜੇ ਫਿਲਮ ਦੇ ਸੀਗੇ ਜੀ?
ਰਾਈਟਸ ਵਿੱਚ ਹੀ ਰੁਲਦੇ ਫਿਰਦੇ ਨੇ, ਕਿ ਕਈ ਕਈ ਮਾਲਕ ਨੇ ਇਹਦੇ। ਇੱਕ ਇਕਬਾਲ ਸਿੰਘ ਢਿੱਲੋਂ ਆ, ਉਹ ਕਹਿੰਦਾ ਮੇਰੇ ਕੋਲ ਹੈ, ਬਲਦੇਵ ਖੋਸਾ ਕਹਿੰਦਾ ਮੇਰੇ ਕੋਲ ਆ, ਤੇ ਆਪਣਾ ਪੁੱਤ ਜੱਟਾਂ ਦੇ ਜਿਹੜੇ ਇੱਕ ਹੋਰ ਪਾਰਟਨਰ ਸੀ, ਗੁੱਗੂ ਗਿੱਲ ਦਾ ਵੱਡਾ ਭਰਾ ਸੀਗਾ ਰੁਪਿੰਦਰ ਗਿੱਲ,
ਅੱਛਾ ਜੀ। ਅੱਛਾ ਜੀ।
ਰੁਪਿੰਦਰ ਗਿੱਲ।
ਅੱਛਾ ਜੀ।
ਉਹ ਕਹਿੰਦਾ ਮੇਰੇ ਕੋਲ ਆ, ਉਹ ਕਹਿੰਦਾ ਮੇਰੇ ਕੋਲ ਆ।
ਅੱਛਾ ਜੀ। ਅੱਛਾ ਜੀ।
ਇਸ ਕਰਕੇ ਕਿਉਂਕਿ ਪੈਸੇ ਲਾਉਣ ਵਾਲੇ ਬਹੁਤ ਬੰਦੇ ਸੀ ਨਾ ਇਹ 'ਚ, ਕਿਉਂਕਿ ਸਾਰੇ ਕੋਲ ਪੈਸੇ ਤਾਂ ਹੈ ਨਹੀਂ ਸੀ, ਸਾਰੇ ਹੈ ਭੁੱਖ ਨੰਗ ਸੀ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਤੇ ਪੈਸੇ ਲਾਏ ਸੀ ਕੋਈ ਜ਼ਿਆਦਾਤਰ ਪੈਸੇ ਇਹਨੇ ਲਾਏ ਸੀਗੇ ਗੁੱਗੂ ਗਿੱਲ ਦੇ ਵੱਡੇ ਭਰਾ ਨੇ,
ਅੱਛਾ ਜੀ।
ਤੇ ਉਹਨਾਂ ਦਾ ਹਿੱਸਾ ਜ਼ਿਆਦਾ ਸੀਗਾ।
ਅੱਛਾ ਜੀ। ਗੱਗੂ ਗਿੱਲ ਤਾਂ ਉਦੋਂ ਛੋਟੇ ਹੋਣੇ।
ਇਸ ਕਰਕੇ ਫਿਲਮ ਦਾ ਨਾ, ਨਹੀਂ, ਗੁੱਗੂ ਗਿੱਲ ਸੀਗਾ, ਗੁੱਗੂ ਗਿੱਲ ਨੇ ਇੱਕ ਸੀਨ ਸੀਗਾ ਗੁੱਗੂ ਗਿੱਲ ਦਾ ਵੀ ਉਹਦੇ ਫਿਲਮ
ਹਾਂਜੀ ਹਾਂਜੀ।
ਸੀਗਾ।
'ਚ, ਤੇ ਪਰ ਉਦੋਂ ਫਿਲਮ 'ਚ ਇੱਕ ਸੀਨ ਸੀਗਾ, ਪਤਾ ਨਹੀਂ ਕੁੱਤੇ ਲੜਾਉਂਦਾ ਜਾਂ ਮੁਰਗੇ ਲੜਾਉਂਦਾ, ਪਤਾ ਨਹੀਂ ਕੀ ਆ।
ਅੱਛਾ, ਫਿਲਮ 'ਚ ਵੀ ਸੀਗਾ। ਹਾਂ ਜੀ, ਹਾਂ ਜੀ, ਹਾਂ ਜੀ, ਠੀਕ ਹੈ, ਠੀਕ ਹੈ, ਤੁਹਾਡੀ ਗੱਲ ਸਹੀ ਹੈ, ਮੈਨੂੰ ਯਾਦ ਆ ਗਈ, ਹੈਗਾ ਸੀ ਸੀਨ, ਹੈਗਾ ਜੀ, ਹੈਗਾ ਹੈਗਾ। ਠੀਕ ਹੈ, ਠੀਕ ਹੈ ਤੁਹਾਡੀ ਗੱਲ।
ਉਹਦਾ ਪਰ ਗੁੱਗੂ ਗਿੱਲ ਉਦੋਂ ਸੋਚਿਆ ਨਹੀਂ ਸੀ ਗੁੱਗੂ ਗਿੱਲ ਐਕਟਰ ਵੀ ਬਣਾ ਲਾਂਗੇ ਜਾਂ ਚੱਲ ਜੂਗਾ, ਠੀਕ ਹੈ।
ਅੱਛਾ ਜੀ। ਅੱਛਾ ਜੀ।
ਐਕਟਰ ਦਾ ਫਿਰ ਇਹਦਾ ਸ਼ੋਰਾ ਹਰਿਆਣਾ ਕਾ ਤੋਂ ਇਹਨੂੰ ਬਣਾਇਆ ਸੀ।
ਹਾਂ, ਉਧਰ ਚਲੇ ਗਏ ਸੀ ਵੀਰੇ।
ਤੇ
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਤੇ ਇਹ
ਸ਼ੋਰਾ ਹਰਿਆਣਾ ਕਾ ਰਿਲੀਜ਼ ਤਾਂ ਹੋਈ ਨਹੀਂ ਸੀ, ਪੁੱਤ ਉਹਨੂੰ ਨਾਂ ਬਦਲ ਕੇ ਗੱਭਰੂ ਪੰਜਾਬ ਦਾ ਕੀਤਾ ਸੀ।
ਅੱਛਾ ਜੀ। ਮੈਂ ਹਾਂ, ਤੇ ਇਹ ਤੋਂ ਇਲਾਵਾ ਤੁਸੀਂ ਉਸ ਟਾਈਮ ਕੋਈ ਹੋਰ ਇਹਦੇ ਨਾਲ ਮਿਲਦੀ ਜੁਲਦੀ, ਕਿਉਂਕਿ ਕਈ ਫਿਲਮਾਂ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਦੇ ਨਾਲ ਦੀ ਕਦੇ ਕੋਈ ਫਿਲਮ ਬਣੇ ਨਹੀਂ ਸਕੀ ਹੈਗੀ ਪੁੱਤ ਜੱਟਾਂ ਦੇ ਨਾਲ ਦੀ।
ਤੇ ਬਸ।
ਕੋਈ ਇਹਦੇ ਨਾਲ ਦੀ ਹੋਰ ਫਿਲਮ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਮੈਨੂੰ ਪਤਾ ਲੱਗਿਆ ਸੀ ਜੀ ਇਹ ਗੱਲ ਵੀ ਉੱਦਾਂ ਦੀ ਇੱਕ ਸੋਚਿਆ ਸੀ ਵੀ ਉੱਦਾਂ ਦਾ ਹੀ ਹੋਰ ਇੱਕ ਚੀਜ਼ ਬਣ ਜਾਵੇ ਕੋਈ।
ਨਹੀਂ, ਉਦਾਂ ਦੀ ਫਿਲਮ ਬਣਨ ਦੇ ਫਿਰ ਇਹ ਬਸ ਬਾਹੀ ਜਿਹੜੀਆਂ ਲੌਂਗ ਦਾ ਲਿਸ਼ਕਾਰਾ ਆਈਆਂ ਜਾਂ ਇਹਦੀਆਂ ਟਿਵਾਣਾ ਸਾਹਿਬ ਦੀਆਂ, ਤੇ ਇਹੀ ਇਹ ਬਸ ਇੱਕ ਦੋ ਕੈਦਾਂ ਦੀ ਫਿਲਮ ਆਈਆਂ ਸੀ ਬਸ।
ਅੱਛਾ ਜੀ।
ਮੇਰੀ ਫਿਰ ਟੱਕਰੇ ਜੱਟਾਂ ਦੀ ਫਿਲਮ ਸੀ, ਉਹਦੇ 'ਚ ਕਾਫੀ ਸਟਾਰ ਕਾਸਟ ਵੱਡੀ ਸੀਗੀ।
ਹਾਂ, ਟੱਕਰ
ਅੱਛਾ ਜੀ।
ਤੇ ਲੇਕਿਨ ਫਿਰ ਵੀ ਆਪਾਂ ਇਹ ਨਹੀਂ ਕਹਿ ਸਕਦੇ ਸ਼ਤਰੂਘਨ ਧਰਮਿੰਦਰ ਵਰਗੇ ਬੰਦੇ ਤਾਂ ਉਹਦੇ ਹੈ ਨਹੀਂ ਸੀਗੇ,
ਹੈ ਹੀ।
ਅੱਛਾ,
ਲੇਕਿਨ ਟੱਕਰੇ ਜੱਟਾਂ ਦੇ ਵੀ ਕਾਫੀ ਵੱਡੀ ਸਟਾਰ ਕਾਸਟ ਸੀਗੀ।
ਇੱਕ ਮੈਨੂੰ ਤੁਸੀਂ ਹੋਰ ਦੱਸਿਓ ਜੀ ਆਪਣਾ ਵੀ ਤੁਸੀਂ ਸਾਰੀਆਂ ਜਿਹੜੀਆਂ ਫਿਲਮਾਂ ਨੇ ਟੋਟਲ ਮਿਲਾ ਕੇ, ਇਹਦੇ ਵਿੱਚੋਂ ਤੁਸੀਂ ਕਿਹੜਾ ਹੋਰ ਨਵਾਂ ਸਟਾਰ ਕੋਈ ਤੁਸੀਂ ਤੁਹਾਡੇ ਜਿਹੜਾ ਤੁਹਾਡੇ ਟਾਈਮ ਤੁਸੀਂ ਫਿਲਮ 'ਚ ਲਿੱਤਾ ਹੋਵੇ ਤੇ ਬਾਅਦ 'ਚ ਸਟਾਰ ਬਣ ਗਿਆ ਹੋਵੇ, ਉਸ ਟਾਈਮ ਕੋਈ ਸਟਾਰ ਹੋਰ ਜਿਹੜਾ ਅੱਜ ਜਿਹਦਾ ਨਾਂ ਹੋਵੇ ਜਾਂ ਬਾਅਦ 'ਚ ਨਾਂ ਬਣਿਆ ਹੋਵੇ, ਕੋਈ ਇਹੋ ਜਿਹਾ ਸਟਾਰ ਆਪਣੇ ਪਹਿਲੀ ਵਾਰ ਲਿੱਤਾ ਹੋਵੇ ਜੋ ਕੋਈ ਸੀਗਾ, ਜਾਂ ਕੁੜੀ ਜਾਂ ਮੁੰਡਾ ਕੋਈ ਵੀ ਹੋਵੇ
ਤੁਸੀਂ ਯਕੀਨ ਮੰਨੋ, ਇਸ ਫਿਲਮ ਦੇ ਵਿੱਚ ਕਈ ਐਕਟਰਾਂ ਨੇ ਪਹਿਲੀ ਵਾਰ ਕੰਮ ਕੀਤਾ ਸੀਗਾ ਔਰ ਕਈਆਂ ਦੇ ਜਿਹੜੇ ਕਰੀਅਰ ਸੀਗੇ ਇਸ ਫਿਲਮ ਨੇ ਸਟੈਬਲਿਸ਼ ਕਰਤੇ ਸੀਗੇ। ਹੁਣ ਆਪਾਂ ਇਹਨਾਂ ਕੋਲੋਂ ਉਹੀ ਪੁੱਛਿਆ ਵੀ ਇਸ ਫਿਲਮ ਵਿੱਚ ਕਿਹੜੇ ਕਿਹੜੇ ਪਹਿਲੀ ਵਾਰ ਤੁਸੀਂ ਐਕਟਰ ਲਿੱਤੇ ਸੀ ਜਿਹੜੇ ਉਸ ਟਾਈਮ ਇਸ ਫਿਲਮ ਤੋਂ ਛੋਟੇ ਜਿਹੇ ਰੋਲ ਤੋਂ ਬਾਅਦ ਸਟਾਰ ਬਣ ਗਏ ਸੀ ਔਰ ਅੱਜ ਤੱਕ ਉਹ ਸਟਾਰਡਮ ਦਾ ਉਹ ਆਨੰਦ ਮਾਣ ਰਹੇ ਨੇ ਔਰ ਉਹਨਾਂ ਦੀ ਕਮਾਈ ਖਾ ਰਹੇ ਨੇ ਇਸ ਇੱਕ ਫਿਲਮ ਦੀ। ਇਸ ਕਰਕੇ ਫਿਲਮ ਉਹਨਾਂ ਵਾਸਤੇ ਵੀ ਬਹੁਤ ਸਪੈਸ਼ਲ ਆ, ਪੰਜਾਬੀਆਂ ਵਾਸਤੇ ਤਾਂ ਹੈਗੀ ਉਹ ਸਪੈਸ਼ਲ ਆ, ਕਿਉਂਕਿ ਚੀਜ਼ ਇੱਕ ਨਗੀਨਾ ਹੈ ਜਿਹੜਾ ਪੇਸ਼ ਹੋ ਗਿਆ, ਮੁੜ ਕੇ ਹੁਣ ਇਹੋ ਜਿਹੀ ਚੀਜ਼ ਕਦੇ ਬਣ ਨਹੀਂ ਸਕਦੀ ਹੈਗੀ। ਉਹ ਆਨਸਰ ਤੁਸੀਂ ਲੈਂਦੇ ਆ ਪਹਿਲਾਂ ਆਪਾਂ ਇਹਨਾਂ ਕੋਲੋਂ।
ਕਿਸੇ ਆਪਣੀ ਫਿਲਮ 'ਚ ਕਿਸੇ 'ਚ ਵੀ?
ਬਹੁਤ ਨੇ, ਬਹੁਤ ਨੇ। ਸਰਦੂਲ ਸਿਕੰਦਰ ਲਿਆ ਸੀ ਅਸੀਂ ਐਜ਼ ਸਿੰਗਰ,
ਸਰਦੂਲ ਸਿਕੰਦਰ।
ਅੱਛਾ, ਉਸ ਤੋਂ ਪਹਿਲਾਂ ਉਹਨਾਂ ਦਾ ਕੋਈ ਨਹੀਂ ਮਤਲਬ ਨਾਂ ਸੀ, ਹੈ ਨਾ, ਹੈ ਨਹੀਂ ਸੀ?
ਤੁਣਕਾ ਪਿਆਰ ਦਾ। ਉਹਦਾ ਕੋਈ ਨਹੀਂ ਸੀ, ਲੋੜਵੇ ਦੀ ਲਾਰੀ ਉਹਦੀ ਪਾਈ ਸੀ ਅਸੀਂ ਤੁਣਕਾ ਪਿਆਰ ਦਾ ਤੇ ਗੀਤ ਵੀ ਗਾਏ ਸੀ ਉਹਨੇ।
ਹਾਂ ਜੀ, ਹਾਂ ਜੀ। ਉਹ ਅੱਛਾ, ਉਹ ਕਿਹੜੀ ਫਿਲਮ 'ਚ ਪਾਈ ਸੀ?
ਤੁਣਕਾ ਪਿਆਰ ਦਾ।
ਤੁਣਕਾ ਪਿਆਰ ਦਾ ਫਿਲਮ ਚ ਲਿੱਤਾ,
ਹਾਂ, ਤੁਣਕਾ ਪਿਆਰ ਦਾ। ਤੇ ਉਹ ਹੋਰ ਕੋਈ ਹੋਰ ਕਿਸੇ ਦਾ?
ਉਦੋਂ ਹਰਭਜਨ ਮਾਨ, ਉਹਦਾ ਖਾੜਾ ਪਾਇਆ ਸੀ ਜਿੱਦ ਜੱਟਾਂ ਦੀ।
ਅੱਛਾ ਜੀ। ਜਿੰਦ ਜੱਟਾਂ ਦੀ।
ਜਿੰਦ ਜੱਟਾਂ ਦੀ ਵਿੱਚ ਹਰਭਜਨ ਮਾਨ ਦਾ ਖੜਾ,
ਜਿੱਦ ਜੱਟਾਂ ਦੀ।
ਜਿੱਦ ਜਿੱਦ।
ਹਾਂ, ਜਿੱਦ ਜਿੱਦ ਜੱਜੇ ਨਾਲ।
ਹਾਂ, ਜਿੱਦ ਜੱਟਾਂ ਦੀ। ਕੋਈ ਹੋਰ ਲੇਡੀਜ਼, ਕੋਈ ਸਿੰਗਰ ਜੋ ਕੋਈ ਐਕਟਰੈਸ ਹੋਰ ਹੋਵੇ ਜਿਹੜੀ ਤੁਸੀਂ ਮਤਲਬ ਪਹਿਲੀ ਵਾਰ ਲਾਂਚ ਕੀਤੀ ਹੋਵੇ?
ਹਾਂ, ਇੱਕ ਮਨਜੀਤ ਕੁਲਾਰ ਕਰਕੇ ਹੀਰੋਇਨ ਆਈ ਸੀ।
ਮਨਜੀਤ ਕਲਾਰ ਐਕਟਰੈਸ ਸੀ।
ਆਈ ਸੀ ਜੀ, ਆਈ, ਮੈਨੂੰ ਯਾਦ ਆ, ਯਾਦ ਆ ਜੀ। ਯੋਗਰਾਜ ਨਾਲ ਉਹਨਾਂ ਦੀ, ਯੋਗਰਾਜ ਨਾਲ ਉਹਨਾਂ ਦੀ ਬਹੁਤ ਜੋੜੀ ਬਣੀ ਸੀ ਯੋਗਰਾਜ ਨਾਲ।
ਹਾਂ, ਉਹ ਨਹੀਂ, ਉਹਦੀ ਗੁੱਗੂ ਗਿੱਲ ਨਾਲ ਜੋੜੀ ਬਣੀ ਸੀ, ਲੇਕਿਨ ਉਹ ਮੈਂ ਲਿਆਂਦੀ ਜਿੱਦ ਜੱਟਾਂ ਦੀ, ਪਹਿਲੀ ਵਾਰ ਲਿਆਂਦੀ ਸੀਗੀ।
ਅੱਛਾ ਜੀ।
ਇਹ ਯੋਗ ਰਾਜ ਨਾਲ ਇਹ ਵਿੱਚ ਕਹਿੰਦੇ ਨੇ ਗੱਗੂ ਗਿੱਲ ਨਾਲ ਉਹਨਾਂ ਦੀ ਸਕਰੀਨ ਜੋੜੀ ਗੱਗੂ ਗਿੱਲ ਨਾਲ ਬਣੀ ਸੀ, ਪਰ ਯੋਗ ਰਾਜ ਨਾਲ ਮਨਜੀਤ ਕਲਾਰ ਦੀ ਜੋੜੀ ਇੱਕ ਅਲੱਗ ਬੌਂਡ ਸੀਗਾ। ਉਹ ਮੈਂ ਫੇਰ ਉਹਦੇ ਟੌਪਿਕ 'ਤੇ ਕਦੇ ਗੱਲਾਂ ਕਰੂੰਗਾ। ਅੱਜ ਆਪਾਂ ਇਸ ਟੌਪਿਕ 'ਤੇ ਰਹਿੰਦੇ ਹਾਂ, ਪੁੱਤ ਜੱਟਾਂ ਵਾਲੇ ਟੌਪਿਕ 'ਤੇ ਹੀ।
ਹਾਂ, ਫਿਰ ਲਾਭ ਜੰਜੂਆ ਪਹਿਲੀ ਵਾਰ ਗਵਾਇਆ ਸੀ ਉਹਨੂੰ ਜਿੱਦ ਜੱਟਾਂ ਦੀ ਵਿੱਚ।
ਅੱਛਾ ਜੀ।
ਲਾਭ ਜੰਜੂਆ,
ਲਾਭ ਜੰਜੂਆ ਜੀ ਦਾ ਗਾਣਾ, ਕਿਹੜਾ ਗਾਣਾ ਯਾਦ ਆ ਕੋਈ ਲਫ਼ਜ਼ ਜੀ ਕੋਈ ਮਾੜੇ ਮੋਟੇ?
ਪੱਥਰਾਂ ਨੂੰ ਪਾੜਦੀ
ਹਾਂ, ਉਹਦਾ ਗਾਣਾ ਸੀ ਪੱਥਰਾਂ ਨੂੰ ਪਾੜਦੀ ਜਿੱਦ ਜੱਟਾਂ ਦੀ।
ਹਾਂ ਜੀ, ਹਾਂ ਹਾਂ, ਯਾਦ ਆ ਜੀ, ਯਾਦ ਹੈ ਮੈਨੂੰ, ਯਾਦ ਆ ਗਿਆ, ਸਾਰਾ ਕੁਝ ਯਾਦ ਆ ਗਿਆ ਜੀ।
ਹਾਂ, ਉਹ ਸੀ ਹੋਣਾ।
ਇਹ ਗੱਲਾਂ। ਗੱਲਾਂ ਮੇਰੇ ਕੋਲ ਬਹੁਤ ਨੇ ਜੀ ਕਰਨ ਨੂੰ, ਮੈਂ ਤੁਹਾਡਾ ਵੀ ਮੈਂ ਧਿਆਨ ਰੱਖਦਾ ਵੀ ਤੁਹਾਡਾ ਵੀ ਸਮਾਂ ਨਾ ਖਰਾਬ ਹੋਵੇ ਜ਼ਿਆਦਾ।
ਫਿਰ ਇੱਕ ਸਿੰਗਰ ਉਹਦੇ ਤੋਂ ਬਾਅਦ ਹੋਰ ਕਿਹੜੀ ਫਿਲਮ ਸੀ? ਕਈ ਬਹੁਤ ਸਾਰੇ ਕਈ ਮਤਲਬ ਸਟਾਰਾਂ ਦੇ ਵਿੱਚ ਇਹੀ ਸੀ। ਮਨਿੰਦਰ ਮੰਗਾ ਮੈਂ ਇੰਟਰੋਡਿਊਸ ਕਰਿਆ ਸੀਗਾ ਸੁੱਚੇ ਮੋਤੀ ਦੇ ਵਿੱਚ, ਉਹ ਵੀ ਸਟਾਰ ਬਣਿਆ ਸੀ, ਸਿੰਗਰ ਬਣ ਗਿਆ ਵਿਚਾਰਾ।
ਉਹ ਡੈਥ ਹੋ ਗਈ ਮੰਗੇ ਦੀ।
ਅੱਛਾ ਜੀ।
ਮਨਿੰਦਰ ਮੰਗਾ ਸੁਣਿਆ ਸਿੰਗਰ?
ਹਾਂ ਜੀ, ਸੁਣਿਆ ਹੋਇਆ ਜੀ, ਮੈਂ ਬਾਹਲਾ ਦੇਖਿਆ ਨਹੀਂ ਪਰ ਉਹਨਾਂ ਦਾ, ਮਤਲਬ ਮੈਂ ਨਾਂ ਸੁਣਿਆ ਹੋਇਆ ਹੈ ਮਨਿੰਦਰ ਮੰਗਾ, ਪਰ ਮੈਂ ਉਹਨਾਂ ਦਾ ਗਾਣਾ ਨਹੀਂ ਸੁਣਿਆ। ਮੈਨੂੰ ਨਾਂ ਪਤਾ ਜੀ ਉਹਨਾਂ ਬਾਰੇ, ਚੰਗਾ ਮਸ਼ਹੂਰ ਨਾਂ ਰਿਹਾ। ਤੇ
ਨਹੀਂ, ਉਹਦਾ ਗਾਣਾ ਸੀ ਜਿਪਸੀ ਦੇ, ਜਿਪਸੀ ਪਤਾ ਨੀ ਕੀ ਜਿਪਸੀ ਦੇ ਨਾਂ ਲਿਖਵਾਈ ਫਿਰ ਏਦਾਂ ਕੁਝ ਸੀਗਾ।
ਅੱਛਾ ਜੀ, ਅੱਛਾ। ਤੇ ਇਹਦੇ ਮਤਲਬ ਹੁਣ
ਹੁਣ ਮੈਂ ਯਾਦ ਨਹੀਂ ਕਈ ਕਾਫੀ, ਹਾਂ, ਕਈ ਏਦਾਂ ਦੀ ਹੈ। ਇੱਕ ਹੀਰੋਇਨ ਬਣਾਈ ਸੀ ਅਸੀਂ ਗੌਰੀ, ਗੌਰੀ ਕਰਕੇ ਸੀ ਕੋਈ, ਬਸ ਹੁਣ ਯਾਦ ਨੀ ਇੰਨੇ ਇੰਨੇ ਜਿਵੇਂ ਜੱਗਾ ਡਾਕੂ ਦੇ ਵਿੱਚ ਪਹਿਲੀ ਵਾਰ BN Sharma, ਜਿਹੜਾ ਅੱਜ ਕੱਲ੍ਹ ਬਹੁਤ ਵੱਡਾ ਸਟਾਰ ਆ,
ਗੌਰੀ ਐਕਟਰਸ
ਹਾਂਜੀ ਹਾਂਜੀ ਹਾਂਜੀ।
BN Sharma.
BN Sharma ਜਿਹੜਾ ਪਿਓ ਦੇ ਰੋਲ ਕਰਦਾ ਅੱਜ ਕੱਲ੍ਹ ਹਿੱਟ ਫਿਲਮਾਂ 'ਚ,
ਹਾਂਜੀ ਹਾਂਜੀ, ਮੈਨੂੰ ਪਤਾ, ਹਾਂਜੀ।
ਹਾਂ, ਉਹਨੂੰ ਜੱਗਾ ਡਾਕੂ 'ਚ ਪਹਿਲੀ ਵਾਰ ਲਿਆਂਦਾ ਸੀ, ਬ੍ਰੇਕ ਦਿੱਤੀ ਸੀ।
ਜੱਗਾ ਡਾਕੂ ਚ ਪਹਿਲੀ ਵਾਰ ਆਇਆ ਸੀ BN Sharma.
ਅੱਛਾ ਜੀ। ਤੇ ਹੁਣ ਤੁਸੀਂ ਫਿਰ ਮਤਲਬ ਤੁਸੀਂ ਫਿਰ ਇੰਗਲੈਂਡ ਕਦੋਂ ਚਲੇ ਗਏ ਜੀ?
ਫਿਰ ਸ਼ੁਪਿੰਦਰ ਮਹਲ।
ਫਿਰ ਕਿਹੜੇ ਸੰਨ ਦੀ ਗੱਲ ਹੈ ਜੀ, ਕਦੋਂ ਇੰਗਲੈਂਡ ਰਹਿਣ ਲੱਗ ਪਏ ਜਾ ਕੇ?
ਇੰਗਲੈਂਡ ਮੈਂ ਚਲਾ ਗਿਆ ਸੀ 2006 ਚ।
ਤੇ ਤੁਸੀਂ ਹੋਰ ਰਹਿੰਦੇ ਜੀ ਇੱਥੇ ਪੰਜਾਬੀ ਫਿਲਮਾਂ ਦਾ ਤੁਸੀਂ ਹੋਰ ਹਿਸਾਬ ਕਿਤਾਬ ਪਾਉਂਦੇ ਜੀ। ਇੱਥੇ ਪੰਜਾਬੀ ਫਿਲਮਾਂ ਬਹੁਤ ਵਧੀਆ ਨੇ, ਤੁਹਾਡੇ ਨਾਂ ਜਿਹੜੀ ਲੱਗਦੀਆਂ ਨੇ, ਨਾਂ ਲੱਗਦੀਆਂ ਨੇ ਜਿਹੜੀਆਂ।
ਨਹੀਂ, ਫਿਰ ਪਤਾ ਕੀ, ਵਕਤ ਦੇ ਹਿਸਾਬ ਨਾਲ ਬੰਦੇ ਨੂੰ ਮੋੜ ਲੈਣਾ ਚਾਹੀਦਾ। ਹੁਣ ਉਮਰ ਦੇ ਹਿਸਾਬ ਨਾਲ ਇੰਨਾ ਕੰਮ ਨਹੀਂ ਹੁੰਦਾ, ਫਿਰ ਦਿਮਾਗ ਵੀ ਬੁੱਢਾ ਹੋ ਜਾਂਦਾ ਹੈ, ਫਿਰ ਟ੍ਰੈਂਡ, ਨਵਾਂ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ।
ਅੱਛਾ ਜੀ।
ਫਿਰ ਅੱਜ ਕੱਲ੍ਹ ਐਕਟਰ ਜਿਹੜੇ ਨੇ ਪੈਸੇ ਬਹੁਤ ਮੰਗਦੇ ਨੇ।
ਜ਼ਿਆਦਾ ਪੈਸੇ ਮੰਗਦੇ,
ਹਾਂਜੀ
ਪਹਿਲਾਂ
ਡਿਮਾਂਡਿੰਗ ਹੋ ਗਈਆਂ।
ਦਾ ਸੀ ਐਕਟਰ ਨੂੰ ਜੋ ਪੈਸੇ ਦੇ ਦਿੱਤੇ, ਯੋਗਰਾਜ ਨੂੰ ਜੋ ਫੜਾਤਾ ਯੋਗਰਾਜ ਲੈ ਗਿਆ, ਉਹਦੀ ਘਰ ਵਾਲੀ ਨੀਨਾ ਸਿੱਧੂ ਨੂੰ ਜੋ ਦੇਤਾ ਉਹ ਲੈ ਗਈ, ਦਲਜੀਤ ਕੌਰ ਨੂੰ ਜੋ ਫੜਾਤਾ ਉਹ ਲੈ ਗਏ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ
ਤੇ ਆਹ ਸਿੰਗਰ ਜਿਹੜੇ ਪਾਸ ਦੇ ਵਿੱਚ ਇਹ ਫ੍ਰੀ ਹੁੰਦੇ, ਸਰਦੂਲ ਸਿਕੰਦਰ ਪਾਤਾ, ਅਮਰ ਡੋਲੀ ਪਾਤੀ, ਇਹ ਸਾਰੇ ਫ੍ਰੀ ਹੁੰਦੇ ਸੀ।
ਸਿੰਗਰ ਫ੍ਰੀ ਹੁੰਦੇ ਸੀ
ਹਾਂਜੀ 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 ਹਾਂਜੀ। ਅੱਜ
ਠੀਕ ਹੈ, ਮੈਂ ਅਰਜੁਨ ਨੂੰ ਲੈ ਕੇ, ਅਰਜੁਨ ਮਹਾਭਾਰਤ ਵਾਲੇ ਜਿਹੜੇ ਅਰਜੁਨ ਕਰਨ ਸੀ, ਉਹ ਵੀ ਲਿਆਂਦੇ ਸੀ ਮੈਂ ਪੰਜਾਬੀ ਫਿਲਮਾਂ 'ਚ। ਟੱਕਰੇ ਜੱਟਾਂ 'ਚ ਉਹੀ ਸੀ, ਜਿੰਦ ਜੱਟਾਂ ਦੇ।
ਹਾਂਜੀ ਆਈ ਸੀ। ਜਿੰਦ ਜੱਟਾਂ ਦੀ ਚ।
ਜਿੰਦ ਜੱਟਾਂ ਦੇ ਨਾ, ਟੱਕਰੇ ਜੱਟਾਂ ਤੋਂ ਸ਼ੁਰੂ ਕਰੇ ਸੀ ਐਵੇਂ ਆਰਨ ਤੇ ਅਰਜੁਨ ਜਿਹੜੇ ਮਹਾਭਾਰਤ ਦਾ ਸੀਰੀਅਲ ਚੱਲਦਾ ਹੁੰਦਾ ਸੀ।
ਅੱਛਾ ਜੀ। ਹਾਂਜੀ ਹਾਂਜੀ।
ਟਾਕਰੇ 'ਚ।
ਉਹ ਤੋਂ ਬਾਅਦ ਫਿਰ ਉਹਨਾਂ ਨੇ ਜਿੰਦ ਜੱਟਾਂ 'ਚ ਵੀ ਉਹਨਾਂ ਨੂੰ ਕਰਾਇਆ, ਫਿਰ ਕਈ ਫਿਲਮਾਂ ਕੀਤੀਆਂ ਉਹਨੇ।
ਹੂੰ।
ਫਿਰ ਅਰਜੁਨ ਨੇ ਮੇਰੇ ਨਾਲ ਕਈ ਪੰਚਾਇਤ ਕੀਤੀ, ਜ਼ਖਮੀ
ਅੱਛਾ ਜੀ।
ਪੰਕਜ ਧੀਰ ਜਿਹੜਾ ਕਰਨ ਸੀ, ਉਹਨੇ ਮੇਰੇ ਨਾਲ ਦੁਸ਼ਮਣੀ ਜੱਟਾਂ ਦੀ ਕੀਤੀ। ਤੇ ਏਦਾਂ ਏਦਾਂ ਕਈ ਆਏ ਗਏ, ਪਰ ਹੁਣ ਮੈਨੂੰ ਯਾਦ ਵੀ ਨਹੀਂ। ਬਹੁਤ ਸਾਰੇ ਕਲਾਕਾਰ ਨੇ ਏਦਾਂ ਦੇ ਅੱਜ ਕੱਲ੍ਹ ਜਿਹੜੇ ਸਟਾਰ ਨੇ।
ਹੂੰ।
ਤੇ ਵੀ ਉਦੋਂ ਸਾਡੇ ਕੋਲ ਵਿਚਾਰੇ ਫ੍ਰੀ ਨਵੇਂ ਕੰਮ ਕਰਦੇ ਹੁੰਦੇ ਸੀ।
ਦੇਖੋ, ਇਹ ਤਾਂ ਸੀਗੀਆਂ ਗੱਲਾਂ ਜਿਹੜੀਆਂ ਕਿ ਆਪਾਂ ਪੁੱਤ ਜੱਟਾਂ ਦੇ ਬਾਰੇ ਸੁਰਿੰਦਰ ਵਾਲੀਆ ਜੀ ਨੂੰ ਪੁੱਛੀਆਂ, ਕਿਉਂਕਿ ਸੁਰਿੰਦਰ ਵਾਲੀਆ ਜੀ ਹੁਣ ਇੰਗਲੈਂਡ ਰਹਿੰਦੇ ਨੇ। ਇਹਨਾਂ ਦੇ ਨਾਂ 'ਤੇ ਕਈ ਫਿਲਮਾਂ ਨੇ ਔਰ ਮੈਂ ਇਹਨਾਂ ਕੋਲੋਂ ਹੋ ਸਕਿਆ ਤਾਂ ਵੀਡੀਓ ਕਾਨਫਰੰਸਿੰਗ ਕਰਨ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਵੀਡੀਓ 'ਤੇ ਗੱਲਬਾਤ ਉਹਨਾਂ ਨੂੰ ਹੋ ਨਹੀਂ ਰਹੀ। ਤੁਸੀਂ ਕਈ ਜਣੇ ਵਿੱਚ ਕਮੈਂਟ ਵੀ ਕਰਦੇ ਨੇ ਕਿ ਵਾਇਸ ਡਿਸਟਰਬ ਆ। ਮੈਂ ਇਸੇ ਕਰਕੇ ਰਿਪੀਟ ਕਰਕੇ ਵੀ ਗੱਲਾਂ ਬੋਲੀਆਂ ਨੇ, ਵਿੱਚ ਕਈ ਗੱਲਾਂ ਰਿਪੀਟ ਇਸ ਕਰਕੇ ਕੀਤੀਆਂ ਕਿਉਂਕਿ ਜਿਹੜੀਆਂ ਮੇਨ ਮੇਨ ਗੱਲਾਂ ਨੇ ਨਾ, ਉਹ ਵਿੱਚੋਂ ਰਹਿ ਨਾ ਜਾਣ। ਤਾਂ ਕਈ ਵਾਰ ਕੋਈ ਡਿਸਟਰਬੈਂਸ ਕਰਕੇ ਨਹੀਂ ਸੁਣਦੀਆਂ, ਤਾਂ ਮੈਂ ਕੋਸ਼ਿਸ਼ ਉਹ ਕਰਦਾ ਉਹ ਗੱਲਾਂ ਨੂੰ ਰਿਪੀਟ ਕਰ ਦੇਣਾ ਵੀ ਜਿਹੜੀਆਂ ਕਿ ਔਨ ਰਿਕਾਰਡ ਰਹਿ ਜਾਣ, ਕਲੀਅਰ ਸਾਫ਼ ਸੁਣ ਜਾਣ ਵੀ ਕਿਹੜੀਆਂ ਗੱਲਾਂ ਹੈਗੀਆਂ, ਕਿਉਂਕਿ ਚੈਨਲ ਹੀ ਇਹੀ ਆ। ਕਿਉਂਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਵਾਸਤੇ ਅਤੇ ਪੰਜਾਬ ਦੇ ਇਤਿਹਾਸ ਬਣਾਇਆ ਨਾ, ਉਸ ਇਤਿਹਾਸ ਨੂੰ ਬੜੀ ਸਾਫ਼ ਤਰੀਕੇ ਨਾਲ ਔਰ ਸੁਲਝੇ ਹੋਏ ਤਰੀਕੇ ਨਾਲ, ਸਪਸ਼ਟ ਤਰੀਕੇ ਨਾਲ ਤੁਹਾਡੇ ਸਾਹਮਣੇ ਰੂਬਰੂ ਕਰਨ ਦਾ ਇੱਕ ਤਰ੍ਹਾਂ ਦਾ ਬੀੜਾ ਸਮਝ ਲਓ। ਅਤੇ ਸਮੇਂ-ਸਮੇਂ 'ਤੇ ਮੈਂ ਜਿਹੜੀਆਂ ਪੁਰਾਣੀਆਂ ਫਿਲਮਾਂ ਜੋ ਵੀ ਬੀਤ ਗਈਆਂ, ਜੋ ਕਿ ਅੱਜ ਵੀ ਜਿਨ੍ਹਾਂ ਦੇ ਨਾਂ ਹੈਗੇ ਆ, ਉਹਨਾਂ ਦੀਆਂ ਮੈਂ ਗੱਲਾਂ ਤੁਹਾਡੇ ਸਾਹਮਣੇ ਪ੍ਰਸਤੁਤ ਕਰਨ ਦੀ ਕੋਸ਼ਿਸ਼ ਕਰਦਾ ਰਹੂੰਗਾ। ਤਾਂ ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਸੀ ਪੰਜਾਬੀ Rustam ਚੈਨਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।